ਛੋਲੇ ਦਿੱਤੇ ਜਾ ਰਹੇ ਆ ਦਰਸ਼ਕੋ, ਵਧੀਆ ਬਣਾ ਕੇ ਚਾਟ ਵਗੈਰਾ ਉਹਨਾਂ ਦੀ। ਤੇ ਨਾਲ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਇਹ ਬ- ਪਿੰਡ ਬੰਗੀ ਦੀਪਾ ਜੀ, ਪਹਿਲਾਂ ਵੀ ਆਪਾਂ ਵੀਡੀਓ ਬਣਾਉਂਦੇ ਰਹਿੰਦੇ ਆ ਇੱਥੋਂ ਦੀਆਂ। ਤੇ ਜਿਹੜਾ ਬੱਚਿਆਂ ਦੀ ਮਿਹਨਤ ਸਦਕਾ ਸੌ ਦੇ ਕਰੀਬ ਬੱਚੇ ਇੱਥੇ ਐਕਸਰਸਾਈਜ਼ ਕਰਨ ਆਉਂਦੇ, ਖੇਡਣ ਆਉਂਦੇ ਡੇਲੀ। ਤੇ ਇਹ ਇੰਨੇ ਕੁ ਜ਼ਿਆਦਾ ਬੱਚੇ ਮਸ਼ਹੂਰ ਹੋਏ ਆ ਆਪਣੀ ਮਿਹਨਤ ਕਰਕੇ ਵੀ ਪਿੰਡ ਦੇ ਲੋਕ ਹੁਣ ਆਪਣੇ ਜਨਮ ਦਿਨ ਸੈਲੀਬ੍ਰੇਟ ਕਰਨ ਇਹਨਾਂ ਦੇ ਨਾਲ ਆਉਂਦੇ ਆ। ਤੇ ਉਸੇ ਲੜੀ ਦੇ ਤਹਿਤ ਜਿਹੜਾ ਅਗਲਾ ਜਨਮ ਦਿਨ ਅੱਜ ਮਨਾਇਆ ਜਾ ਰਿਹਾ, ਉਹ ਹੈਗਾ ਮਨਪ੍ਰੀਤ ਸਿੰਘ ਦਾ। ਮਨਪ੍ਰੀਤ ਘੁੱਲਾ ਕਹਿੰਦੇ ਆ ਪਿੰਡ ਦੇ ਵਿੱਚ ਇਹਨੂੰ। ਤੇ ਇਹ ਆਪਣੀ ਜੌਬ ਵੀ ਕਰਦੇ ਨੇ ਤੇ ਨਾਲ ਆਪਦੀ ਕਮਾਈ ਦੇ ਵਿੱਚੋਂ ਹਿੱਸਾ ਪੱਤੀ ਕੱਢ ਕੇ ਅੱਜ ਆਪਦਾ ਜਨਮ ਦਿਨ ਬੱਚਿਆਂ ਨਾਲ ਸੈਲੀਬ੍ਰੇਟ ਕੀਤਾ ਗਾ। ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ ਤੇ ਮੈਨੂੰ ਵਧੀਆ ਲੱਗਿਆ ਗਰਾਊਂਡ 'ਚ ਆਉਂਦੇ ਨੇ ਜਵਾਕ ਖੇਡਣ, ਨਸ਼ਿਆਂ ਤੋਂ ਬਚੇ ਨੇ ਵਧੀਆ। ਤੇ ਮੇਰਾ ਮਾਸੀ ਦੇ ਮੁੰਡੇ ਹੈਗਾ ਨਾ, ਤੇ ਵਧੀਆ ਸਿਖਾਉਂਦਾ ਇਹਨਾਂ ਨੂੰ ਵਧੀਆ।
ਅਹ ਕੰਮ ਕੀ ਕਰਦੇ ਹੋ ਤੁਸੀਂ? ਕੰਮ ਦੱਸ ਦਿਓ।
ਰਿਫਾਈਨਰੀ 'ਚ ਜੌਬ ਕਰਦਾ ਜੀ, ਕੰਟੀਨ 'ਚ ਲੱਗਿਆ ਮੈਂ।
ਪ੍ਰਾਈਵੇਟ ਨੌਕਰੀ?
ਹਾਂ, ਪ੍ਰਾਈਵੇਟ ਨੌਕਰੀ।
ਅੱਛਾ ਜੀ।
ਤੇ
ਤੁਹਾਡੇ ਬੱਚੇ ਮਤਲਬ ਆਰੇ ਨੇੜੇ ਤੇੜੇ ਘਰਾਂ ਦੇ ਇੱਥੇ ਆਉਂਦੇ ਆ ਖੇਡਣ?
ਹਾਂ, ਆਉਂਦੇ ਆ ਜੀ ਸਰ, ਮੇਰੇ ਚਾਚੇ ਦੇ ਜਵਾਕ ਹੁੰਦੇ ਨੇ ਸਾਰੇ।
ਅੱਛਾ ਜੀ।
ਬਸ ਵਧੀਆ ਲੱਗਿਆ ਵੀ ਐਂ ਜਵਾਕਾਂ ਨੂੰ ਵੀ ਮਨਾਇਆ ਜਾਵੇ ਵੱਡੇ।
ਤੇ ਪ੍ਰਾਈਵੇਟ ਨੌਕਰੀ ਕਰਦਾ ਜੀ ਨੌਜਵਾਨ, ਫਿਰ ਵੀ ਇਹ ਆਪਦੀ ਤਨਖਾਹ ਦੇ ਵਿੱਚੋਂ ਜ਼ਰੂਰੀ ਸਮਝਿਆ ਇਹਨੇ ਵੀ ਬੱਚਿਆਂ ਨਾਲ ਆਪਦਾ ਜਨਮ ਦਿਨ ਸੈਲੀਬ੍ਰੇਟ ਕਰਾਂ। ਤੇ ਇਹ ਜਿਹੇ ਨੌਜਵਾਨਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜੀ। ਤੇ
ਐਸੇ ਹੀ ਗਰਾਊਂਡ ਦਾ ਕਬੱਡੀ ਕੋਚ ਗਗਨਦੀਪ ਸਿੰਘ, ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਜਿੰਨੇ ਵੀ ਸੱਜਣ ਦੇਖ ਰਹੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਬਾਈ ਜੀ ਸਾਡਾ ਭਰਾ ਮਨਪ੍ਰੀਤ ਸਿੰਘ ਘੁੱਲਾ, ਇਹਨਾਂ ਦਾ ਜਨਮ ਦਿਨ ਹੈ। ਮੇਰੀ ਪੂਰੀ ਟੀਮ ਵੱਲੋਂ ਤੇ ਮੇਰੀ ਫੈਮਿਲੀ ਵੱਲੋਂ ਤੇ ਸਮੂਹ ਬੱਚਿਆਂ ਵੱਲੋਂ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਇਹਨਾਂ ਦੀ ਉਮਰ ਲੰਮੀ ਕਰੇ, ਸਾਡੀ ਪੂਰੀ ਟੀਮ ਦੀ ਦੁਆ ਹੈ। ਬਾਈ ਜੀ ਅੱਜ ਇਹਨਾਂ ਨੇ ਸਾਡੇ ਨਾਲ ਜਨਮ ਦਿਨ ਮਨਾਉਣਾ ਜ਼ਰੂਰੀ ਸਮਝਿਆ। ਇੱਕ ਬਹੁਤ ਕੋਈ ਤਗੜੇ ਘਰੋਂ ਬਿਲੋਂਗ ਨਹੀਂ ਕਰਦੇ, ਇੱਕ ਆਪਦੀ ਪ੍ਰਾਈਵੇਟ ਨੌਕਰੀ ਕਰਦੇ ਆ, ਪਰ ਇਹਨਾਂ ਨੇ ਜ਼ਰੂਰੀ ਸਮਝਿਆ ਬੱਚਿਆਂ ਦਾ ਸਾਥ ਦੇਣਾ। ਪਹਿਲਾਂ ਵੀ ਦਿੰਦੇ ਆਏ ਆ, ਪਹਿਲਾਂ ਸਾਨੂੰ ਛੋਲੇ ਹੋਰ ਵੀ ਕਈ ਚੀਜ਼ਾਂ, ਕੋਈ ਵੀ ਚੀਜ਼ ਗਰਾਊਂਡ ਚਾਹੀਦੀ ਹੁੰਦੀ ਆ ਉਹ ਲਿਆ ਕੇ ਦਿੰਦੇ ਨੇ। ਅਸੀਂ ਧੰਨਵਾਦ ਕਰਦੇ ਹਾਂ ਵੀਰ ਦਾ ਕਿ ਸਾਡੇ ਨਾਲ ਆਪਦਾ ਜਨਮ ਦਿਨ ਮਨਾਉਣਾ ਜ਼ਰੂਰੀ ਸਮਝਿਆ। ਇਹਦੇ ਪਰਿਵਾਰ ਦਾ, ਇਹਦੀ ਮੰਮੀ ਦਾ, ਇਹਨਾਂ ਦੀ ਸਿਸਟਰ ਮਨਪ੍ਰੀਤ ਦਾ ਫਿਰ ਤੋਂ ਇੱਕ ਵਾਰੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਜਨਮ ਦਿਨ ਮਨਾਉਣਾ ਜ਼ਰੂਰੀ ਸਮਝਿਆ।
ਇਹ ਜਿਹੜੀਆਂ ਚੀਜ਼ਾਂ ਦੇ ਰਹੇ ਆ ਆਪਾਂ ਨੂੰ ਅੱਜ ਬੱਚਿਆਂ ਨੂੰ ਖਾਣ ਨੂੰ, ਉਹ ਕੀ ਦੇ ਰਹੇ ਆ ਇਹ?
ਇਹ ਅੱਜ ਆਪਾਂ ਨੂੰ ਚਨੇ ਨੇ, ਵਧੀਆ ਚਾਟ ਬਣਾ ਕੇ ਲਿਆ ਚਨਿਆਂ ਦੀ, ਤੇ ਕੇਲੇ ਦੇ ਰਹੇ ਨੇ।
ਅੱਛਾ ਜੀ।
ਹਾਂ, ਜਿਹੜੀਆਂ ਚੀਜ਼ਾਂ ਬੱਚਿਆਂ ਦੀ ਹੈਲਥ ਲਈ ਚੰਗੀਆਂ ਨੇ ਉਹ ਚੀਜ਼ਾਂ ਸਾਨੂੰ ਪ੍ਰੋਵਾਈਡ ਕਰ ਰਹੇ ਆ।
ਛੋਲੇ ਯਾਨੀ ਕਿ ਛੋਲੇ ਦਿੱਤੇ ਜਾ ਰਹੇ ਆ ਦਰਸ਼ਕੋ, ਵਧੀਆ ਬਣਾ ਕੇ ਚਾਟ ਵਗੈਰਾ ਉਹਨਾਂ ਦੀ।
ਤੇ ਨਾਲ ਪਿੰਡ ਦੇ ਲੋਕ ਹੋਰ ਵੀ ਜਿਹੜੇ ਇਸ ਚੀਜ਼ ਨਾਲ ਜੁੜੇ ਆ। ਤੇ ਇਹ ਬੱਚੇ ਮੰਨ ਲਓ ਇੰਨੇ ਕੁ ਮਸ਼ਹੂਰ ਹੋਏ ਆ ਆਪਦੀ ਮਿਹਨਤ ਸਦਕਾ, ਇੱਕ ਡੇਢ ਸਾਲ ਜਿਹੜੇ ਇਹਨਾਂ ਨੇ ਦੌੜ ਭੱਜ ਕੀਤੀ ਹੈਗੀ, ਤਾਂ ਕਰਕੇ ਲੋਕ ਇੱਥੇ ਆ ਕੇ ਸੈਲ ਆਪਣੇ ਜਨਮ ਦਿਨ ਮਨਾਉਣ ਲੱਗੇ ਆ। ਇੱਕ ਰੋਜ਼ਾ ਜਿਹੜਾ ਪਹਿਲਾਂ ਲੀਗ ਹੋਈ ਸੀ, ਉਹਦੇ ਵਿੱਚ ਵੀ ਬੱਚੇ ਖੇਡੇ ਸੀ ਤੇ ਕ੍ਰਿਕਟ ਦੇ ਵੀ ਟੂਰਨਾਮੈਂਟ ਹੋਏ ਸੀ। ਬੰਗੀ ਦੀਪਾ ਪਿੰਡ ਮੰਨ ਲਓ ਖੇਡਾਂ ਵੱਲ ਵਧੀਆ ਜਾ ਰਿਹਾ ਹੈਗਾ। ਤੇ ਗਗਨ ਤੇ ਨੀਮਾ ਫੌਜੀ ਜਾਂ ਜਸਪਾਲ ਬਾਬਾ, ਜਿਹੜੇ ਵੀ ਪਹਿਲਾਂ ਪੰਜ ਚਾਰ ਬੰਦਿਆਂ ਨੇ ਕੰਮ ਸ਼ੁਰੂ ਕੀਤਾ ਸੀ, ਹੁਣ ਪਿੰਡ ਦੇ ਲੋਕ ਸਹਿਯੋਗ ਕਰ ਰਹੇ ਆ। ਕੋਈ ਡਰੈਸਾਂ ਉਹਨਾਂ ਨੂੰ ਦੇ ਰਿਹਾ, ਜਿਵੇਂ ਪਹਿਲਾਂ ਆਪਾਂ ਵੀਡੀਓ ਪਾਈ ਸੀ, ਕੋਈ ਹੋਰ ਜਰਸੀਆਂ ਵਗੈਰਾ ਸਪਾਂਸਰ ਕਰ ਰਿਹਾ। ਉਹ ਸਾਰੀਆਂ ਚੀਜ਼ਾਂ ਇਹ ਗਗਨ ਦੀ ਮਿਹਨਤ ਲਾ ਲਓ, ਇਹਦੇ ਨਾਲ ਜਿਹੜੇ ਜੁੜੇ ਆ ਉਹਨਾਂ ਦੀ, ਤੇ ਜਿਹੜੇ ਬੱਚੇ ਆ ਇਹ ਇਹਨਾਂ ਦੀ ਮਿਹਨਤ ਆ, ਤਾਂ ਕਰਕੇ ਹੀ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਹ ਵਧੀਆ ਕੰਮ ਚੱਲ ਰਿਹਾ ਤੇ ਇਹਨਾਂ ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ। ਜੋ ਆਪਣੇ ਕਬੱਡੀ ਕੋਚ ਨੇ ਜੀ ਗਗਨ, ਇਹ ਜਿਹੜਾ ਖੇਡਾਂ ਸਾਰੀਆਂ ਕਰਵਾ ਰਹੇ ਨੇ, ਉਹਨਾਂ ਦੀ ਵਾਈਫ ਪਹੁੰਚੇ ਹੋਏ ਨੇ ਅੱਜ ਤੇ ਜਿਹੜਾ ਜਨਮ ਦਿਨ ਮਨਾਇਆ ਗਿਆ ਸੀ, ਉਹਨਾਂ ਨਾਲ ਗੱਲਬਾਤ ਕਰਵਾਵਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣਾ ਨਾਮ ਦੱਸ ਦਿਓ ਤੇ ਜਿਹੜੀ ਇਹ ਤੁਹਾਡਾ ਮੈਸੇਜ ਆ ਜਿਹੜਾ ਉਹ ਵੀ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਕੁਲਵਿੰਦਰ ਕੌਰ ਹੈ ਜੀ।
ਹਾਂਜੀ
ਰਿਸਪੈਕਟਡ ਗਗਨਦੀਪ ਸਿੰਘ ਕਬੱਡੀ ਕੋਚ ਮੇਰੇ ਹਸਬੈਂਡ ਹੈ ਜੀ। ਮੈਨੂੰ ਬਹੁਤ ਮਾਣ ਹੈ ਜੀ ਇਸ ਗੱਲ ਤੇ ਵੀ ਗਗਨਦੀਪ ਸਿੰਘ ਮੇਰੇ ਹਸਬੈਂਡ ਹੈ ਜੀ, ਕਿਉਂਕਿ ਅੱਜ ਕੱਲ ਹਰ ਇਨਸਾਨ ਪੈਸੇ ਦੀ ਹੋੜ 'ਚ ਲੱਗਿਆ ਹੋਇਆ ਜੀ, ਤੇ ਮੇਰਾ ਦਿਲ ਤੋਂ ਸਲੂਟ ਹੈ ਜੀ ਮੇਰੇ ਹਸਬੈਂਡ ਨੂੰ, ਦਿਲ ਤੋਂ ਰਿਸਪੈਕਟ ਹੈ ਜੀ ਇਸ ਇਨਸਾਨ ਲਈ ਜਿਹੜਾ ਬਿਨਾਂ ਕਿਸੇ ਸਵਾਰਥ ਤੋਂ ਪਿੰਡ ਦੀ ਸੇਵਾ ਕਰ ਰਿਹਾ ਜੀ।
ਹਾਂਜੀ।
ਪਰਮਾਤਮਾ ਅੱਗੇ ਇਹੀ ਅਰਦਾਸ ਕਰੂੰਗੀ ਮੇਰੇ ਹਸਬੈਂਡ ਦੀ ਉਮਰ ਇੰਨੀ ਕੁ ਲੰਮੀ ਹੋਵੇ ਕਿ ਉਹ ਸਾਰੀ ਉਮਰ ਇਸ ਪਿੰਡ ਦੀ ਸੇਵਾ ਬਿਨਾਂ ਕਿਸੇ ਸਵਾਰਥ ਤੋਂ ਕਰਦੇ ਰਹਿਣ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੇ ਪ੍ਰਮਾਤਮਾ, ਹੇ ਪਰਮਾਤਮਾ, ਸਾਡੇ ਭਰਾ ਦੀ ਸਾਡੇ ਭਰਾ ਦੀ ਲੰਮੀ ਉਮਰ ਕਰੀ, ਲੰਮੀ ਉਮਰ ਕਰੀ, ਤਰੱਕੀਆਂ ਬਖਸ਼ੀ, ਤਰੱਕੀਆਂ ਬਖਸ਼ੀ, ਦਿਨ ਦੁੱਗਣੀ ਦਿਨ ਦੁੱਗਣੀ, ਰਾਤ ਚੌਗਣੀ ਰਾਤ ਚੌਗਣੀ ਤਰੱਕੀ ਕਰੇ, ਤਰੱਕੀ ਕਰੇ। ਹੈਪੀ ਬਰਥਡੇ ਕਹੋ ਤਿੰਨ ਵਾਰੀ। Happy birthday to you, happy birthday to you. Okay ਵੀ, ਖਾ ਲਓ ਵੀ, ਜਾਂ ਪਹਿਲਾਂ ਖਾਊਗਾ ਹੁਣ ਡਬਲ।